ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਬੱਚੀ ਸਾਨੂੰ ਬਠਿੰਡੇ ਤੋਂ ਮਿਲੀ ਰੇਲਵੇ ਸਟੇਸ਼ਨ ਦੇ ਉੱਪਰ ਪਈ ਸੀ ਪ੍ਰੈਗਨੈਂਟ ਸੀ ਔਰ ਬਹੁਤ ਬੁਰੀ ਹਾਲਤ ਦੇ ਵਿੱਚ ਸੀ ਉੱਥੇ ਸੜਕ ਦੇ ਉੱਤੇ ਰੇਲਵੇ ਸਟੇਸ਼ਨ ਤੇ ਇਹਦੀ ਡਿਲੀਵਰੀ ਹੋ ਗਈ ਬੱਚੇ ਦੀ ਜਿਹੜੀ ਕੋਰਡ ਆ ਜਿਹੜੀ ਨਾੜੂਆ ਵਾ ਉਹ ਉਦੋਂ ਹੀ ਨਾਲ ਹੀ ਜੁੜਿਆ ਹੋਇਆ ਸੀ ਤੇ ਪੁਲਿਸ ਵਾਲੇ ਵੀਰਾਂ ਨੇ ਬੜੀ ਹਿੰਮਤ ਦਿਖਾਈ ਉਹਨੇ ਵੀਰ ਨੇ ਨਾਲੇ ਤਾਂ ਇਹਨੂੰ ਭੈਣ ਨੂੰ ਕੱਪੜੇ ਪਾਏ ਢੱਕਿਆ ਇਨੂੰ ਚਾਦਰ ਚ ਦੇ ਵਿਟ ਕੇ ਨਾਲ ਬੱਚੇ ਨੂੰ ਚੱਕਿਆ ਉਵੇਂ ਹੀ ਉਹ ਬਲੱਡ ਨਾਲ ਲੱਬੜਿਆ ਹੋਇਆ ਵੀਰ ਹਸਪੀਟਲ ਪਹੁੰਚਿਆ ਲੈ ਕੇ ਔਰ ਉੱਥੇ ਬਠਿੰਡੇ ਹਸਪੀਟਲ ਚ ਜਾ ਕੇ ਬੱਚੇ ਦੀ ਜਿਹੜੀ ਆ ਉਹ ਨਾੜੂਆ ਵਗੈਰਾ ਕੱਟਿਆ ਗਿਆ ਤੇ ਇਹਨੂੰ ਐਡਮਿਟ ਕਰਾਇਆ ਗਿਆ ਉੱਥੇ ਫਿਰ ਇਹਦਾ ਟ੍ਰੀਟਮੈਂਟ ਹੋਇਆ ਉਸ ਤੋਂ ਬਾਅਦ ਪੁਲਿਸ ਨਾਲ ਸੰਪਰਕ ਹੋਇਆ ਚਾਈਲਡ ਵੈਲਫੇਅਰ ਨਾਲ ਸੰਪਰਕ ਹੋਇਆ ਫਿਰ ਉਹਨਾਂ ਨੇ ਮਨੁੱਖਤਾ ਦੀ ਸੇਵਾ ਬਾਲ ਘਰ ਦੇ ਆਰਡਰ ਕੀਤੇ ਬੀ ਮਾਂ ਪੁੱਤਾਂ ਨੂੰ ਦੋਨਾਂ ਨੂੰ ਇੱਥੇ ਭੇਜਤਾ ਤਿੰਨ ਕਿ ਦਿਨਾਂ ਦਾ ਸੀਗਾ ਜਦੋਂ ਇਹ ਬੱਚਾ ਬਲਵਿੰਦਰ ਸਿੰਘ ਸਾਡੇ ਕੋਲੇ ਪਹੁੰਚੇ ਕੋਈ ਨਾ ਕੋਈ ਨਾ ਕਹਿੰਦਾ ਉਹ ਦੁੱਧ ਪੀ ਜਾਂਦਾ ਜੀ ਹੁਣ ਬਲਵਿੰਦਰ ਸਿੰਘ ਇਹਦਾ ਨਾਮ ਵੀ ਅਸੀਂ ਇੱਥੇ ਨਾਮਕਰਨ ਕੀਤਾ ਇਹਦਾ ਬੱਚੇ ਦਾ ਗੁਰਦੁਆਰਾ ਸਾਹਿਬ ਚ ਹੁਕਮਨਾਮਾ ਸਭ ਲੈ ਕੇ ਜੇ ਤੁਸੀਂ ਮੇਹੀ ਹੈ ਜੋ ਹੁਣ ਮਨਣਾ ਇਹ ਬੱਚੇ ਮੇਰੇ ਇਹ ਤੁਹਾਰੇ ਬੱਚੇ ਹੈ ਅਰੇ ਪ੍ਰਾਚੀ ਨੇ ਢੂੰਡ ਲਿਆ ਸਭ ਕੋ ਪਹਿਚਾਨ ਲਿਆ ਪ੍ਰਾਚੀ ਨੇ ਖੋਲਿਓ ਜੀ ਨਾਮ ਪਤਾਓ ਕੀ ਹੈ ਕੀ ਨਾਮ ਹੈ ਕਾਰਤੀਕਾਰਿਆ ਕਾਰਤਿਕ ਔਰ ਇਸਕਾ ਕੀ ਨਾਮ ਹੈ ਆਰੀਅਨ ਇੱਕ ਬੱਚਾ ਹੋਰ ਇਹ ਆਰੀਅਨ ਕੌਣ ਹੈ ਇਨਮਸੀ ਆਰੀਅਨ ਕੌਣ ਹੈ ਆਰੀਅਨ ਜੇ ਕਿ ਜੇ ਆਰੀਅਨ ਇਨਕੇ ਇਸਕਾ ਨਾਮ ਕੀ ਹੈ ਇਸ ਬਾਈ ਦਾ ਕ੍ਰਿਸ਼ਨਪਾਲ ਇਸਕਾ ਨਾਮ ਤੇ ਦੇਖੋ ਸਾਡੇ ਟੀਮ ਮੈਂਬਰ ਨੇ ਬੜੀ ਮਿਹਨਤ ਕਰਕੇ ਸਮੁੰਦਰ ਦੱਤਾ ਜੀ ਨੇ ਇਹਦਾ ਘਰ ਲੱਭ ਲਿਆ ਇਹਦੇ ਦੋ ਬੱਚੇ ਤੇ ਇਹਦੇ ਹਸਬੰਦ ਦੀ ਇਹ ਫੋਟੋ ਆ ਔਰ ਇੱਕ ਪਹਿਲਾਂ ਉਹ ਇਸ ਤੋਂ ਪਹਿਲਾਂ ਇੱਕ ਅਫਸੋਸ ਦੀ ਗੱਲ ਇੱਕ ਦੁੱਖ ਦੀ ਗੱਲ ਹੋਰ ਆ ਵੀ ਜਦੋਂ ਇਹ ਘਰੋਂ ਨਿਕਲੀ ਸੀਗੀ ਅਗਸਤ ਦੇ ਮਹੀਨੇ ਚ ਆਹੀ ਸਾਲ ਚ ਅੱਜ ਤੋਂ 4 ਮਹੀਨੇ ਪਹਿਲਾਂ ਇਹ ਇੱਕ ਤਾਂ ਪ੍ਰੈਗਨੈਂਸੀ ਇਹ ਭੈਣ ਪੂਰੇ 9ਵਾਂ ਮਹੀਨਾ ਲੱਗਿਆ ਹੋਇਆ ਤੇ ਪੂਰੇ ਦਿਨ ਪੂਰੇ ਹੋ ਚੁੱਕੇ ਸੀ ਔਰ ਨਾਲ ਇਹਦੇ ਇੱਕ ਕਾਰਤਿਕ ਤੇ ਆਰੀਅਨ ਦੋ ਬੇਟੇ ਸੀ ਇਹਦੇ ਔਰ ਤਿੰਨੋਂ ਬੱਚਿਆਂ ਨੂੰ ਇੱਕ ਪੇਟ ਦੇ ਵਿੱਚ ਸੀ ਤੇ ਦੋ ਗੋਦੀ ਸੀ ਲੈ ਕੇ ਇਹ ਭਰੋਂ ਨਿਕਲ ਗਈ ਗੁੱਸੇ 'ਚ ਸੀ ਅਪਸੈਟ ਸੀ ਇਹਨੂੰ ਕੋਈ ਸੋਝੀ ਨਹੀਂ ਸੀ ਮੈਂਟਲੀ ਠੀਕ ਨਹੀਂ ਸੀ ਭੈਣ ਔਰ ਇਹ ਪਤਾ ਨਹੀਂ ਬਠਿੰਡੇ ਕਿਵੇਂ ਪਹੁੰਚੀ ਪਤਾ ਨਹੀਂ ਉਹ ਦੋ ਬੱਚੇ ਜਿਹੜੇ ਇਹਦੇ ਨਾਲ ਸੀਗੇ ਉਹ ਕਿੱਥੇ ਚਲੇ ਗਏ ਉਹ ਕੌਣ ਲੈ ਗਿਆ ਉਹ ਬੱਚੇ ਹੁਣ ਕਿੱਥੇ ਐਸ ਟਾਈਮ ਕੁਝ ਵੀ ਪਤਾ ਨਹੀਂ ਪਰ ਇਹ ਭੈਣ ਸਾਨੂੰ ਬਠਿੰਡੇ ਰੇਲਵੇ ਸਟੇਸ਼ਨ ਤੋਂ ਚੱਕ ਕੇ ਸਿਵਲ ਹਸਪੀਟਲ ਪਹੁੰਚ ਦਾ ਕਰਨ ਵਾਲੇ ਉਹ ਪੁਲਿਸ ਮੁਲਾਜ਼ਮ ਵੀਰਾਂ ਨੇ ਤੇ ਉਹਨਾਂ ਭੈਣਾਂ ਨੇ ਸਾਡੇ ਕੋਲੇ ਪਹੁੰਚਦੀ ਕੀਤੀ ਉਹ ਤਸਵੀਰਾਂ ਵੀ ਤੁਸੀਂ ਦੇਖੋ ਪਰ ਹੁਣ ਸਾਡੀ ਇੱਕ ਬੇਨਤੀ ਆ ਜਿਹੜੇ ਆ ਬੱਚਿਆਂ ਦੀਆਂ ਤਸਵੀਰਾਂ ਅਸੀਂ ਸ਼ੇਅਰ ਕੀਤੀਆਂ ਸਕਰੀਨ ਤੇ ਇਹ ਇਹਦੇ ਦੋ ਬੱਚੇ ਆ ਜਿਹੜੇ ਇੱਥੇ ਆ ਕੇ ਗੁੰਮੇ ਆ ਜਾਂ ਰਸਤੇ 'ਚ ਹੀ ਗੁੰਮ ਗਏ ਕਿਤੇ ਕਿਉਂਕਿ ਹਰਦਵਾਰ ਤੋਂ ਚੱਲੀ ਸੀ ਬੱਚਿਆਂ ਨੂੰ ਲੈ ਕੇ ਟ੍ਰੇਨ ਦੇ ਵਿੱਚ ਹੀ ਆਈ ਆ ਜਾਂ ਇਹ ਬੱਸ ਤੇ ਆਈ ਆ ਕਿਵੇਂ ਆਈ ਆ ਇਹ ਵਾਇਗਰੂ ਜਾਣ ਦਾ ਉਹ ਅੱਲਾਹ ਰਾਮ ਉਹ ਭਗਵਾਨ ਜਾਣਦਾ ਪਰ ਇਹਦੇ ਨਾਲ ਦੋ ਬੱਚੇ ਹੋਰ ਸੀ ਆਰੀਅਨ ਤੇ ਕਾਰਤਿਕ ਇੱਕ ਵੱਡਾ ਬੱਚਾ ਵਾ ਬਣਾ ਲੜਕਾ ਏ ਸਭ ਤੋਂ بڑا ਲੜਕਾ ਹੈ ਇੱਕਾ ਰਾਹੁਲ ਰਾਹੁਲ ਔਰ ਦੋ ਲੜਕੀਆਂ ਨੇ ਦੋ ਲੜਕੇ ਇਹ ਕੌਣ ਹੈ ਲੜਕੀ ਜੇ ਕੌਣ ਹੈ ਇਹ ਤਾਈ ਲੱਗ ਤਾਈ ਲੱਗੇ ਕੀ ਨਾਮ ਹੈ ਇਸਕਾ ਕੇਸੋ ਕੇਸੋ ਨਾਮ ਹੈ ਫੁੱਲ ਤੋੜਨੇ ਕੇ ਲਈ ਜਾਵੇ ਫੁੱਲ ਤੋੜਨੇ ਕੇ ਲਈ ਜਾਵੇ ਜੇ ਤੁਹਾਡੀ ਸਾਸ ਲੱਗਦੀ ਹੈ ਸਾਸ ਫਾਇਰ ਹੋ ਗਈ ਪਿਛਲੇ ਮਹੀਨੇ ਇਸ ਦਾ ਡੈਥ ਹੋ ਗਿਆ ਗੁਜ਼ਰ ਗਈ ਗੀ ਜੀ ਵੀ ਪਿਛਲੇ ਮਹੀਨੇ ਤੇਰੀ ਟੈਨਸ਼ਨ ਮੈਂ ਆਪਣੇ ਪੋਤੋਂ ਦੀ ਟੈਨਸ਼ਨ ਮੈਂ ਚੱਲ ਬਸੀ ਤੇ ਇਹ ਤਿੰਨ ਬੱਚੇ ਸੀ ਇਸ ਭੈਣ ਦੇ ਕੋਲ ਇੱਕ ਪੇਟ ਦੇ ਵਿੱਚ ਸੀ ਤੇ ਦੋ ਬੱਚੇ ਗੋਦੀ ਚੱਕੇ ਹੋਏ ਸੀ ਤੇ ਇਹ ਭੈਣ ਦੇ ਬੱਚਿਆਂ ਨੂੰ ਪਲੀਜ਼ ਤੁਸੀਂ ਪਹਿਚਾਣੋ ਜੇ ਨਹੀਂ ਪਹਿਚਾਣਦੇ ਤਾਂ ਪਲੀਜ਼ ਇਸ ਵੀਡੀਓ ਨੂੰ ਇਸ ਫੋਟੋ ਨੂੰ ਸ਼ੇਅਰ ਕਰੋ ਤਾਂ ਜੇ ਇਹਦੇ ਦੋ ਬੱਚਿਆਂ ਦਾ ਪਤਾ ਲੱਗ ਸਕੇ ਉਹ ਬੱਚੇ ਹੈ ਕਿੱਥੇ ਆ ਕੀ ਕਿਸੇ ਸ਼ੈਲਟਰ ਦੇ ਵਿੱਚ ਆ ਜਾਂ ਕਿਸੇ ਲਾਲਚੀ ਨੇ ਕਿਸੇ ਲੋਭੀ ਨੇ ਇਹ ਤੋਂ ਖੋ ਕੇ ਕੋਈ ਚੁੱਕ ਕੇ ਲੈ ਗਿਆ ਜਾਂ ਉਸ ਟਾਈਮ ਇਹ ਵੀ ਸੋਜੀ 'ਚ ਹੈ ਨਹੀਂ ਸੀ ਬਿਲਕੁਲ ਹੀ ਹੁਣ ਵੀ ਇਹਨੂੰ ਬਾਹਲੀ ਸੋਜੀ ਹੈ ਨਹੀਂ ਹੁਣ ਵੀ ਇਹ ਆਪਣੀ ਪੂਪਾ ਦਾ ਮਾਰਾ ਉਹ ਵੀ ਘਰ ਵਿੱਚੋਂ ਨਿਕਲਾ ਉਹ ਵੀ ਵਾਰਾ ਕ ਚੁੱਦਾ ਤਾਨੀ ਅੱਛਾ ਥੂਫਾ ਵੀ ਥਾ ਕੀ ਨਾਮ ਤਪੂਪਾ ਦਾ ਪਤਾ ਨਹੀਂ ਇਸ ਦਾ ਨਾਮ ਨਹੀਂ ਪਤਾ ਰਗਾ ਕੋਈ ਬਾਤ ਨਹੀਂ ਇਹਦਾ ਨਾਮ ਪ੍ਰਾਚੀ ਤੇ ਮਾਰਾ ਨਾਮ ਪੂਰਾ ਕੀ ਹੈ ਢੋਡੇ ਦਾ ਬਜਾਣੇ ਦਾ ਜੀ ਨਹੀਂ ਕਰਦਾ ਮਾਰਾ ਤਾਂ ਪਹਿਲੇ ਤੂੰ ਬਤਲ ਤੂੰ ਫालतू ਬੋਲਦਾ ਤਾ ਉਹ ਸਹੀ ਕੋਈ ਬਾਤ ਨਹੀਂ ਮਾਰਾਂਗੇ ਉਸਕੋ ਮਾਰਾਂਗੇ ਆਪਣਾ ਪੋਨ ਨਿਕਲਾ ਇਹਦਾ ਨਾਮ ਪੂਰਾ ਪ੍ਰਾਚੀ ਵੀ ਦੱਸਿਆ ਉਹਨਾਂ ਨੇ ਪ੍ਰਾਚੀ ਓਕੇ ਤੇ ਹਿੰਦੂ ਪਰਿਵਾਰ ਤੋਂ ਹਾਂਜੀ ਹਿੰਦੂ ਇਹਦੇ ਘਰ ਵਾਲੇ ਦਾ ਕੀ ਨਾ ਬੜੀ ਸਲਮਾਨ ਸੇ ਵੀ ਹੋਈ ਸ਼ਾਦੀ ਕ੍ਰਿਸ਼ਨ ਪਾਲ ਦਾ ਪਿਤਾ ਦਾ ਨਾਮ ਚੰਦਰਪਾਲ ਚੰਦਰਪਾਲ ਇਹਦੇ ਪਾਪਾ ਦਾ ਨਾਮ ਚੰਦਰਪਾਲ ਭਾਈ ਦੋ ਦੋ ਭਾਈ ਹੈ ਇੱਕ ਰਾਹੁਲ ਤੇ ਇੱਕ ਦੀਪਕ ਰਾਹੁਲ ਤੇ ਦੀਪਕ ਦੀਪਕ ਦੋ ਭਾਈ ਦੋ ਭਾਈ ਹੈ ਇਹਦੇ ਤੇ ਭੈਣ ਹੈ ਕੋਈ ਇਹਨਾਂ ਦੀ ਠੀਕ ਇਹ ਹਰਦਵਾਰ ਕਿੱਥੇ ਰਹਿੰਦੇ ਨੇ ਬਗਵਾਤ ਤੋਂ 6 ਕਿਲੋਮੀਟਰ ਦੂਰ ਹੈ ਜਗਜੀਤਪੁਰ ਜਗਜੀਤਪੁਰ ਹੋਤੇ ਇਹਦਾ ਸੋਹਰਾ ਹੈਗਾ 35 ਕਿਲੋਮੀਟਰ ਦੂਰ ਹੈ ਨਿਆਮਤਪੁਰ ਹਮ ਨਿਆਮਤਪੁਰ ਇਹਦਾ ਸੋਸਰਾਲ ਹੈ ਔਰ ਜਗਜੀਤਪੁਰ ਇਹਨਾਂ ਦਾ ਇਦਾ ਪੇਕਾ ਵਾ ਉਹ ਦੇਕੇ ਚ ਰੰਦੀ ਸੀ ਇਹ ਵੀ ਜਰਾ ਮੈਂ ਜਰਾ ਘਰ ਵਾਲਾ ਵੀ ਉੱਥੇ ਰਹਿੰਦਾ ਹੂੰ ਕੋਣ ਰਖੇ ਸੀ ਪਟੰਡਾ ਬੰਡਾ ਪੂਰੇ ਬੁਝਾਰੇ ਕੋਈ ਬਾਤ ਨਹੀਂ ਬੇਟਾ ਕਮਾ ਕੁਮਰ ਦੰਤੀ ਦੰਤੀ ਪੂਈ ਬੁਝਾਰੇ ਖੀ ਮੈਂ ਉਹ ਪਲੰਬਰ ਹੈ ਹੂੰ ਇਹਦੇ ਘਰ ਵਾਲਾ ਪਲੰਬਰ ਜਦੋਂ ਨੂੰ ਪਤਾ ਲੱਗਿਆ ਨੇ ਫੋਨ ਤੇ ਗੱਲ ਕੀਤੀ ਸੀ ਤੇ ਮੈਂ ਕਿਹਾ ਮੈਂ ਰੱਖੇ ਪੇਟ ਮੇਰਾ ਕੀ ਪੈਰ ਮੈਂ ਆ ਜਾਵਾਂਗਾ ਮੈਂ ਵੀ ਮੈਂ ਇਹਦੀ ਕੇਅਰ ਕਰ ਲਾਂਗਾ ਜੋ ਦਵਾਈ ਜਲਦੀ ਪੀਏ ਮੈਂ ਮੈਂ ਇਹਨੂੰ ਦਵਾਈ ਦੇ ਦਾਂਗਾ ਮੈਂ ਦਵਾਈ ਲੈ ਜਾਵਾਂਗਾ ਮੈਂ ਇਹਦੀ ਕੇਅਰ ਕਰ ਲਾਂਗਾ ਉਹਨੂੰ ਬੁਲਾਓ ਉਹਨੂੰ ਕਹਿੰਦੇ ਅਸੀਂ ਕੋਈ ਨਾ ਇੱਥੇ ਵੀ ਕੰਮ ਦੇ ਦਾਂਗੇ ਪਲੰਬਰ ਦਾ ਵੀ ਤੂੰ ਆ ਇੱਥੇ ਨਾਲੇ ਤੇਰੇ ਦੂਜੇ ਦੋ ਬੱਚੇ ਵੀ ਲੱਭੀਏ ਆਪਾਂ ਉਹ ਆਉਣ ਨੂੰ ਤਿਆਰ ਹੈ ਬੁਲਾਓ ਉਹ ਕਹਿ ਵੀ ਦਿੱਤਾ ਹੁਣੇ ਅੱਧਾ ਘੰਟਾ ਪਹਿਲੇ ਗੱਲ ਹੋਈ ਮੇਰੀ ਦੇਖੋ ਇਹ ਤੁਹਾਡੇ ਸਾਰਿਆਂ ਦੇ ਦਿੱਤੇ ਹੋਏ ਆਸ਼ੀਰਵਾਦ ਤੁਹਾਡੀਆਂ ਦੁਆਵਾਂ ਅਰਦਾਸਾਂ ਅਸੀਸਾਂ ਸਦਕਾ ਵਾਹਿਗੁਰੂ ਸੱਚੇ ਪਾਤਸ਼ਾਹੀ ਸਾਤੋਂ ਸੇਵਾ ਲੈ ਰਹੇ ਨੇ ਇਹ ਬੱਚੀ ਜਿਹੜੀ ਆਪਣੇ ਬਾਰੇ ਕੁਝ ਵੀ ਨਹੀਂ ਸੀ ਦੱਸ ਪਾ ਰਹੀ ਅੱਜ ਇਹਦਾ ਘਰ ਲੱਭ ਗਿਆ ਹਰਦਵਾਰ ਜੀਤ ਨਗਰ ਦੀ ਰਹਿਣ ਵਾਲੀ ਇਹ ਪਰਾਚੀ ਆਪਣੇ ਦੋ ਬੱਚਿਆਂ ਨੂੰ ਗਵਾਈ ਬੈਠੀ ਆ ਪਤਾ ਨਹੀਂ ਉਸੇ ਚੀਜ਼ ਦੀ ਵਿਚਾਰੀ ਟੈਨਸ਼ਨ ਲਈ ਬੈਠੀ ਐ ਇੰਨੀ ਜ਼ਿਆਦਾ ਅਪਸੈਟ ਹੋਈ ਵੇਟ ਜਿਹਨੂੰ ਇਹ ਵੀ ਸੋਝੀ ਨਹੀਂ ਸੀ ਸਟੇਸ਼ਨ ਦੇ ਉੱਤੇ ਸ਼ਰੇ ਬਾਜ਼ਾਰ ਇਹਦੇ ਬੱਚਾ ਹੋਇਆ ਬੇਟਾ ਹੋਇਆ ਔਰ ਲੋਕ ਕਿੰਨੇ ਮਾੜੇ ਤੇ ਘਟਿਆ ਨੇ ਜਿਹੜੇ ਉਸ ਹਾਲਾਤ ਦੇ ਵਿੱਚ ਇਹਨੂੰ ਦੇਖੀ ਜਾਂਦੇ ਔਰ ਇਹਦੇ ਕੋਲ ਦੀ ਨਿੰਗੀ ਜਾਂਦੇ ਸੀ ਔਰ ਇਹਦੇ ਉੱਥੇ ਬਲੀਡਿੰਗ ਹੋ ਰਹੀ ਸੀ ਘੰਟੇ ਡੇਢ ਘੰਟੇ ਤੋਂ ਤੜਫ ਰਹੀ ਸੀ ਕਿਸੇ ਨੇ ਨਹੀਂ ਚੱਕਿਆ ਧੰਨਵਾਦ ਆ ਉਹ ਬਾਈ ਦਾ ਪੰਜਾਬ ਪੁਲਿਸ ਵਾਲੇ ਦਾ ਵੀਰੇ ਦਾ ਨਾਮ ਕੀ ਹੈਗਾ ਕਾਰ ਲਿਸਟ ਕਢਾਇਓ ਐਂਟਰੀ